ਜੀ ਆਹ ਦੇਖੋ ਜੀ, ਟਰਾਲੀ ਦਬੀ ਪਈ ਹੈ। ਉਹ ਚੱਕ ਲਓ, ਉਹ ਦੇਖੋ ਜੀ, ਚੱਕਣ ਲੱਗੇ ਹੋਏ ਬਾਈ ਜੀ ਜੇਸੀਬੀ ਨਾਲ। ਇਹਨਾਂ ਲੋਕ, ਆਹ ਦੇਖ ਲਓ ਜੀ, ਇਹ ਆਹ ਦੇਖੋ, ਦੇਖੋ, ਦੇਖੋ ਯਾਰ ਇਹ।
ਖੰਨਾ ਦੇ ਦੇਵੀ ਦਵਾਲਾ ਮੰਦਰ ਕੋਲ ਜਿਸ 10 ਫੁੱਟ ਡੂੰਘੇ ਮੌਤ ਦੇ ਖੱਡੇ ਦੀ ਖਬਰ ਅਸੀਂ ਪ੍ਰਮੁੱਖਤਾ ਨਾਲ ਚਲਾਈ ਸੀ, ਉਸ ਨੂੰ ਨਗਰ ਕੌਂਸਲ ਨੇ ਰਾਤੋਂ ਰਾਤ ਭਰ ਤਾਂ ਦਿੱਤਾ ਸੀ, ਪਰ ਅੱਜ ਉੱਥੇ ਫਿਰ ਇੱਕ ਵੱਡਾ ਹਾਦਸਾ ਵਾਪਰਨ ਤੋਂ ਵਾਲ-ਵਾਲ ਬਚਿਆ। ਅੱਜ ਉਸੇ ਕੱਚੀ ਮਿੱਟੀ ਵਿੱਚ ਹਰੇ ਚਾਰੇ ਨਾਲ ਭਰੀ ਇੱਕ ਹੈਵੀ ਟਰਾਲੀ ਦੇ ਟਾਇਰ ਬੁਰੀ ਤਰ੍ਹਾਂ ਧੱਸ ਗਏ। ਮੌਕੇ ਤੇ ਲੰਬਾ ਜਾਮ ਲੱਗ ਗਿਆ ਅਤੇ ਜੇਸੀਬੀ ਨਾਲ ਬੜੀ ਮੁਸ਼ਕਲ ਨਾਲ ਉਸ ਨੂੰ ਬਾਹਰ ਕੱਢਿਆ ਗਿਆ। ਗਨੀਮਤ ਇਹ ਰਹੀ ਕਿ ਸਕੂਲ ਦੀ ਛੁੱਟੀ ਦਾ ਸਮਾਂ ਹੋਣ ਦੇ ਬਾਵਜੂਦ ਕੋਈ ਬੱਚਾ ਜਾਂ ਰਾਹਗੀਰ ਇਸ ਦੀ ਲਪੇਟ 'ਚ ਨਹੀਂ ਆਇਆ, ਨਹੀਂ ਤਾਂ ਅੰਜਾਮ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਰ ਕੀ ਪ੍ਰਸ਼ਾਸਨ ਦਾ ਕੰਮ ਸਿਰਫ ਖਾਨਾ ਪੂਰਤੀ ਸੀ? ਖੰਨਾ ਦੇ ਦੇਵੀ ਦਵਾਲਾ ਮੰਦਰ ਕੋਲ ਜਿਸ 10 ਫੁੱਟ ਡੂੰਘੇ ਮੌਤ ਦੇ ਖੱਡੇ ਦੀ ਖਬਰ ਅਸੀਂ ਪ੍ਰਮੁੱਖਤਾ ਨਾਲ ਚਲਾਈ ਸੀ, ਉਸ ਨੂੰ ਨਗਰ ਕੌਂਸਲ ਨੇ ਰਾਤੋਂ ਰਾਤ ਭਰ ਤਾਂ ਦਿੱਤਾ ਸੀ, ਪਰ ਅੱਜ ਉੱਥੇ ਫਿਰ ਇੱਕ ਵੱਡਾ ਹਾਦਸਾ ਵਾਪਰਨ ਤੋਂ ਵਾਲ-ਵਾਲ ਬਚਿਆ। ਅੱਜ ਉਸੇ ਕੱਚੀ ਮਿੱਟੀ ਵਿੱਚ ਹਰੇ ਚਾਰੇ ਨਾਲ ਭਰੀ ਇੱਕ ਹੈਵੀ ਟਰਾਲੀ ਦੇ ਟਾਇਰ ਬੁਰੀ ਤਰ੍ਹਾਂ ਧੱਸ ਗਏ। ਮੌਕੇ ਤੇ ਲੰਬਾ ਜਾਮ ਲੱਗ ਗਿਆ ਅਤੇ ਜੇਸੀਬੀ ਨਾਲ ਬੜੀ ਮੁਸ਼ਕਲ ਨਾਲ ਉਸ ਨੂੰ ਬਾਹਰ ਕੱਢਿਆ ਗਿਆ। ਗਨੀਮਤ ਇਹ ਰਹੀ ਕਿ ਸਕੂਲ ਦੀ ਛੁੱਟੀ ਦਾ ਸਮਾਂ ਹੋਣ ਦੇ ਬਾਵਜੂਦ ਕੋਈ ਬੱਚਾ ਜਾਂ ਰਾਹਗੀਰ ਇਸ ਦੀ ਲਪੇਟ 'ਚ ਨਹੀਂ ਆਇਆ, ਨਹੀਂ ਤਾਂ ਅੰਜਾਮ ਖੌਫਨਾਕ ਹੋ ਸਕਦਾ ਸੀ। ਸਵਾਲ ਬਰਕਰਾਰ ਹੈ, ਕੰਮ ਹੋਇਆ, ਪਰ ਪਕਿਆਈ ਕਦੋਂ ਹੋਵੇਗੀ?
ਦੇਵੀ ਦਵਾਲਾ ਦੇ ਕੋਲ ਪੱਠਿਆਂ ਦੀ ਟਰਾਲੀ ਜਾ ਰਹੀ ਸੀਗੀ, ਵਿੱਚ ਦੱਬ ਗਈ, ਜਮੀ ਪਲਟਣ ਵਾਲੀ ਆ। ਦੇਖੀ ਵੀਰ, ਵੀਰ ਹੁਣ ਜੇਸੀਬੀ ਲੈਣ ਗਿਆ ਤੇ ਜਾਮ ਲੱਗ ਗਿਆ। ਦੇਖ ਲਓ ਜੀ, ਇੱਥੇ ਮਿੱਟੀ ਮੁੱਟੀ ਪਾਈ ਹੋਈ ਆ, ਪੱਕਾ ਕੰਮ ਕਰਨਾ ਚਾਹੀਦਾ, ਕਰਾਉਣ ਪੱਕਾ ਕੰਮ ਜੀ। ਆਹ ਦੇਖੋ ਜੀ, ਟਰਾਲੀ ਦੱਬੀ ਪਈ ਹੈ ਜੀ ਤੇ ਜਾਮ ਲੱਗ ਗਿਆ ਜੀ। ਟਰਾਲੀ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਮੌਕੇ ਤੇ। ਆਹ ਦੇਖ ਲਓ, ਟਰਾਲੀ ਵਾਲਾ ਵਿਚਾਰਾ ਹੁਣ ਜੇਸੀਬੀ ਲੈਣ ਗਿਆ ਤਾਂ ਨਿਕਲੂਗੀ ਜੀ। ਇੱਧਰ ਸਾਈਡ ਤੇ ਜਾਮ ਲੱਗਣ ਲੱਗ ਗਿਆ। ਇਹ ਫਸ ਗਈ ਸੀਗੀ ਇੱਥੇ, ਬਾਈ ਜੀ ਨੇ ਜੇਸੀਬੀ ਮੰਗਾਈ ਆ, ਕੱਢਣ ਲੱਗੇ ਨੇ। ਇਹਨਾਂ ਸਿਰਫ ਅਣਗਹਿਲੀ ਰਹਿ ਗਈ, ਦੇਖੋ ਟੋਇਆ ਪੱਕਾ ਨਹੀਂ ਭਰਿਆ ਜੀ। ਇਹ ਜੇਸੀਬੀ ਆ ਚੁੱਕੀ ਹੈ, ਜੇਸੀਬੀ ਆਹ ਦੇਖ ਲਓ ਜੀ, ਬੁਲਾਈ ਆ ਹੁਣ ਟਰਾਲੀ ਵਾਸਤੇ ਜੀ। ਹੁਣ ਦੇਖੋ ਕੀ ਬਣਦਾ, ਟ੍ਰੇਨ ਵਿਚਾਰਿਆਂ ਦਾ ਖਰਚਾ ਵੀ ਹੋ ਗਿਆ। ਆ ਜਾਮ ਦੇਖ ਲਓ ਕਿੰਨਾ ਲੱਗਾ ਪਿਆ ਦੇਵੀਦਵਾਲਾ ਮੰਦਿਰ ਦੇ ਕੋਲ, ਦੇਵੀਦਵਾਲਾ ਮੰਦਿਰ ਦੇ ਕੋਲ ਜਾਮ, ਜਾਮ, ਜਾਮ। ਜੇਸੀਬੀ ਵੀ ਆਈ ਆ, ਦੇਖ ਲਓ ਜੀ, ਟਰਾਲੀ ਨੂੰ ਚੱਕਣ ਵਾਸਤੇ। ਸ਼ਹਿਰ ਦੇ ਵਿੱਚ ਵੋਟਾਂ ਤਾਂ ਸਾਰੇ ਮੰਗ ਰਹੇ ਨੇ, ਕਿਹੜੀ ਸਰਕਾਰ ਬਣੂਗੀ। ਉਹ ਚੱਕ ਲਓ, ਉਹ ਦੇਖੋ ਜੀ, ਚੱਕਣ ਲੱਗੇ ਹੋਏ ਬਾਈ ਜੀ ਜੇਸੀਬੀ ਨਾਲ। ਇਹਨਾਂ ਲੋਕ, ਆਹ ਦੇਖ ਲਓ ਜੀ, ਇਹ ਆਹ ਦੇਖੋ, ਦੇਖੋ, ਦੇਖੋ ਯਾਰ, ਇਹ ਕਰਤੀ ਓਏ ਬੱਲੇ। ਧਿਆਨ ਨਾਲ ਜਾਇਓ ਹੁਣ, ਹੁਣ ਧਿਆਨ ਨਾਲ ਜਾਇਓ, ਨਿਕਲ ਗਈ ਜੀ। ਲਓ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਟਰਾਲੀ ਫਸ ਗਈ ਸੀਗੀ, ਜੇਸੀਬੀ ਬੁਲਾ ਕੇ ਕੱਢੀ ਹੈ ਟਰਾਲੀ ਜੀ। ਜਾਮ ਲੱਗ ਗਿਆ, ਪੱਕਾ ਕੰਮ ਨਹੀਂ ਕੀਤਾ ਤੇ ਮੀਂਹ ਪੈ ਗਿਆ। ਆਹ ਸਾਈਡ ਤੇ ਗੱਡੀਆਂ ਖੜੀਆਂ ਨੇ, ਲੋਕੀ ਗੱਡੀਆਂ ਖੜਾ ਕੇ ਬਾਜ਼ਾਰ।